ਪੂਰੇ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਨੂੰ ਹਿਰਾਸਤ ਵਿੱਚ ਲੈਣ ਲਈ ਉਹਨਾਂ ਦੇ ਘਰਾਂ ਤੇ ਸਰਕਾਰ ਬੁਲਡੋਜ਼ਰ ਫੇਰ ਰਹੀ ਹੈ ਔਰ ਕਈ ਘਰ ਨਸ਼ਾ ਤਸਕਰਾਂ ਦੇ ਢਹਿ ਢੇਰੀ ਕਰ ਰਹੀ ਹੈ। ਦੂਜੇ ਪਾਸੇ ਕਿਸਾਨਾਂ ਦੀ ਗ੍ਰਿਫਤਾਰੀ ਵੀ ਹੋ ਰਹੀ ਹੈ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਪਹਿਲੇ ਲੜਾਈ ਲੜ ਰਹੇ ਸੀ, ਹੁਣ ਪੰਜਾਬ ਸਰਕਾਰ ਦੇ ਖਿਲਾਫ ਸਿੱਧੀ ਲੜਾਈ ਹੋ ਗਈ ਹੈ। ਸਰਕਾਰ ਆਖਦੀ ਹੈ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ, ਕਿਸਾਨ ਸੜਕਾਂ ਤੇ ਉਤਰਦੇ ਨੇ ਔਰ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰਨਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਖਦੇ ਨੇ ਕਿ ਨਸ਼ਾ ਤਸਕਰਾਂ ਦੇ ਘਰ ਜਿਹੜੇ ਆ ਉਹ ਢਹਿ ਢੇਰੀ ਕਰ ਰਹੇ ਨੇ। ਪਰ ਦੂਜੇ ਪਾਸੇ ਇੱਕ ਤਸਵੀਰ ਤੁਹਾਨੂੰ ਇੱਕ ਦਿਖਾਣਾ ਕਿ ਜਿੰਨੇ ਵੀ ਨੁਮਾਇੰਦੇ aam aadmi party ਦੇ ਦੇਖ ਰਹੇ ਨੇ ਜਾਂ ਐਮਐਲਏ ਦੇਖ ਰਹੇ ਨੇ, ਇਹ ਪਿੰਡ sahnewal ਦਾ ਹੈ, ਗੋਸਗੜ੍ਹ ਪਿੰਡ ਹੈ, ਪਿੱਛੇ ਟਿੱਪਰ ਹੈ ਰੇਤਾ ਦੇ। ਔਰ mining ਨੂੰ ਲੈ ਕੇ aam aadmi party ਦੀ ਸਰਕਾਰ ਹਮੇਸ਼ਾ ਕਈ ਹੋਰ ਵਿਰੋਧੀ ਪਾਰਟੀਆਂ ਤੇ ਨਿਸ਼ਾਨਾ ਸਾਧਦੀ ਹੈ, ਪਰ ਅੱਜ ਤਸਵੀਰ ਕੁਝ ਹੋਰ ਨਜ਼ਰ ਆ ਰਹੀ ਹੈ ਇਸ ਸਰਕਾਰ ਦੇ ਦੌਰਾਨ, ਕਿਉਂਕਿ ਪਿੰਡ ਦੇ ਲੋਕ ਹੈ, ਦਸ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ ਨਜਾਇਜ਼ mining ਨੂੰ ਲੈ ਕੇ। ਇਹ sahnewal ਦਾ ਹਲਕਾ ਹੈ ਔਰ ਜਿਹੜੇ ਪੰਜਾਬ ਸਰਕਾਰ ਦੇ ਮੰਤਰੀ ਹੈ ਹਰਦੀਪ ਸਿੰਘ ਮੁੰਡੀਆਂ, ਇਹ ਉਹਨਾਂ ਦਾ ਹਲਕਾ ਹੈ। ਔਰ ਮੰਤਰੀ ਦਾ ਹਲਕਾ ਹੋਵੇ, ਲੋਕ ਸੜਕਾਂ ਤੇ ਉਤਰੇ ਹੋਣ, ਲੋਕ ਪਿੰਡਾਂ ਦੇ ਵਿੱਚ ਇਕੱਠੇ ਹੋਏ ਹੋਣ, ਆਪਣੇ ਆਪ ਦੇ ਵਿੱਚ ਸਵਾਲ ਉੱਠਣੇ ਸਰਕਾਰ ਤੇ ਲਾਜ਼ਮੀ ਹੈ। ਇਹਨਾਂ ਦੇ ਵਿੱਚ ਕੁਝ ਔਰਤਾਂ ਵੀ ਨੇ, ਕੁਝ ਜਿਹੜੇ ਨੌਜਵਾਨ ਵੀ ਨੇ ਔਰ ਕੁਝ ਬਜ਼ੁਰਗ ਵੀ ਨੇ, ਸਰਪੰਚ ਵੀ ਇੱਥੇ ਖੜੇ ਨੇ ਔਰ ਹੱਥ ਦੇ ਵਿੱਚ ਇੱਕ ਮੇਰੇ ਖਿਆਲ ਨਾਲ ਇੱਕ ਸ਼ਿਕਾਇਤ ਦਫ਼ਤਰ ਕਾਰਜਕਾਰੀ ਇੰਜੀਨੀਅਰਿੰਗ, ਇਹ mining ਵਿਭਾਗ ਨੂੰ ਇੱਕ ਸ਼ਿਕਾਇਤ ਵੀ ਲਿਖੀ ਹੋਈ ਹੈ, ਪਰ ਸੁਣਵਾਈ ਨਹੀਂ ਹੋ ਰਹੀ। ਕੀ
ਸਭ ਤੋਂ ਪਹਿਲਾਂ ਤੁਹਾਡਾ PTC news ਦੇ ਉੱਤੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਤੁਸੀਂ ਆਵਾਜ਼ ਚੁੱਕੀ, ਅਸੀਂ ਸਾਡੇ ਪਿੰਡਾਂ ਦੇ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਇੱਕ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਇੱਕ ਪੰਜਾਬ ਸਰਕਾਰ ਨੇ ਨਵਯੁਗ ਕੰਪਨੀ ਛੋਟੀ ਜਿਹੀ ਖੱਡ ਰੋਡ ਪਿੰਡ ਅਲਾਟ ਕਰਤੀ, ਜਿਹਦੀ ਅਲਾਟ ਕਰਨ ਦੇ ਨਾਲ ਉਹਦੇ ਦਸ ਪਿੰਡ ਆਲੇ ਦੁਆਲੇ mining ਕਰਦੇ ਆ। ਔਰ ਜਿਹੜਾ ਸਾਡੇ ਸਤਲੁਜ ਦਾ ਬੰਨ੍ਹ ਆ, ਦੇਖੋ ਸਰਕਾਰ ਕਹਿੰਦੀ ਹੈ ਬੰਨ੍ਹ ਕਾਹਦੇ ਵਾਸਤੇ ਲਾਉਂਦਾ? ਸੇਫਟੀ ਵਾਸਤੇ ਹੁੰਦਾ ਲੋਕਾਂ ਦੀ, ਕਿ ਲੋਕਾਂ ਦੀ ਜਾਨੀ ਮਾਨੀ ਨੁਕਸ- ਤੋਂ ਬਚਾਇਆ ਜਾ ਸਕੇ। ਪਰ ਅੱਜ ਸਰਕਾਰ ਨੇ ਕੀ ਕੀਤਾ? ਤਿੰਨ ਕਿਲੋਮੀਟਰ ਬੰਨ੍ਹ ਖਤਮ ਕਰ ਦਿੱਤਾ। ਬੰਨ੍ਹ ਚਾਰ ਚਾਰ ਫੁੱਟ ਥੱਲੇ ਬੈਠ ਚੁੱਕਾ ਵਾ ਤੇ ਓਵਰਲੋਡ ਟਿੱਪਰ ਇੰਨੇ ਚੱਲਦੇ ਆ ਕਿ ਸਾਡੇ ਪਿੰਡਾਂ ਦਾ ਜੀਣਾ ਦੁ- ਦੁੱਖਰ ਹੋ ਚੁੱਕਾ ਵਾ। ਔਰ ਇੱਕ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਟੱਕ ਦੇ ਵਿੱਚ ਜਾ ਕੇ ਦੇਖੋ। ਮੈਂ ਮਹਿਕਮੇ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਇਹਨਾਂ ਨੂੰ ਐਨਓਸੀ ਦਿੱਤੀ ਆ, ਉਹਨਾਂ ਤੇ ਬਣਦੀ ਕਾਰਵਾਈ ਕਰੋ। ਇੱਕ ਟਾਵਰ ਲੱਗੇ ਹੋਏ ਆ ਦੋ ਸੌ ਵੀਹ ਕੇਵੀ ਦੇ, ਜਿਹੜੇ ਭਾਖੜਾ ਡੈਮ ਨੂੰ ਜੋੜਦੇ ਆ, ਸਿੱਧੇ ਪਟਿਆਲੇ ਜਾਂਦੀ ਆ ਲਾਈਨ। ਉਹ ਇੱਥੋਂ ਹੁੰਦੀ ਸਾਡੇ ਪਿੰਡਾਂ ਵਿੱਚੋਂ ਹੁੰਦੀ ਹੋਈ ਪਟਿਆਲੇ ਨੂੰ ਜਾਂਦੀ ਆ ਤੇ ਭਾਖੜਾ ਡੈਮ ਤੋਂ ਸ਼ੁਰੂ ਹੁੰਦੀ ਆ। ਉਹ ਭਾਖੜਾ ਡੈਮ ਨਾਲ ਅਟੈਚ ਆ, ਉਹਦੀ ਜੜ੍ਹ ਦੇ ਵਿੱਚ ਵੀ ਰੇਤਾ ਇਹਨਾਂ ਨੇ ਕੱਢ ਦਿੱਤਾ ਵਾ। ਮੈਂ ਉਹਦੀ ਸੰਬੰਧ 'ਚ ਵੀ ਕਈ ਵੀ ਦਰਖਾਸਤਾਂ ਦਿੱਤੀਆਂ, ਚੀਫ ਇੰਜੀਨੀਅਰ ਸਾਹਿਬ ਦਿੱਤੇ, ਉਹ ਸਾਡਾ ਕੰਮ ਦੇਈ ਜਾਂ ਦਰਖਾਸਤਾਂ ਦੇਈ ਜਾਂਦੇ ਆ। ਮੈਂ ਇਸ ਸੰਬੰਧ ਦੇ ਵਿੱਚ ਮੈਂ ਸਰਪੰਚ ਹੋਣ ਦੇ ਨਾਤੇ ਮੈਂ ਨਗਰ ਵੱਲੋਂ, ਸਾਡੇ ਇਲਾਕੇ ਵੱਲੋਂ ਇੱਕ ਪੰਜਾਬ ਹਰਿਆਣਾ ਹਾਈ ਕੋਰਟ 'ਚ ਰਿਟ ਵੀ ਦਾਇਰ ਕੀਤੀ।
ਨਹੀਂ, ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਧਰਨੇ ਤੇ ਬੈਠੇ ਹੋ?
ਸਾਨੂੰ ਚਾਰ ਦਿਨ ਹੋ ਗਏ ਜੀ।
ਕੋਈ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ। ਸਾਨੂੰ ਉਲਟਾ ਪੁਲਿਸ ਮੱਤੇਵਾੜੇ ਚੌਂਕੀ ਦਾ ਇੰਚਾਰਜ ਸਾਡੇ ਨਾਲ ਧੱਕਾ ਕਰਦਾ।
ਨਹੀਂ, ਪੁਲਿਸ ਨੂੰ ਅ, ਦ- ਦੱਸੋ ਨਾ ਵੀ ਇੱਕ ਟਿੱਪਰ ਖੜੇ ਨੇ, ਪੁਲਿਸ ਤਾਂ ਕਾਰਵਾਈ ਕਰੇਗੀ।
ਪੁਲਿਸ ਜਦੋਂ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਕਹਿੰਦਾ ਸਾਡਾ ਕੰਮ ਨਹੀਂ, ਜੇ ਮੈਨੇ ਗੱਲ ਕਰਦੇ ਆ ਸਾਡਾ ਕੰਮ ਨਹੀਂ। ਰਜਤ ਅਗਰਵਾਲ ਜਿਹੜੇ ਚੀਫ ਇੰਜੀਨੀਅਰ ਤੇ ਐਕਸੀਅਨ ਸਾਹਿਬ ਆ, ਇਹ ਸਭ ਸਰਕਾਰ ਦੀ ਸ਼ਹਿ ਤੇ ਚੱਲਦਾ।
ਨਹੀਂ, ਫਿਰ ਫਿਰ ਕਿਹਦੀ ਸ਼ਹਿ ਤੇ ਚੱਲ ਰਿਹਾ ਸਭ ਕੁਝ?
ਅਸੀਂ ਤਾਂ ਸਰਕਾਰ ਨੂੰ ਬੇਨਤੀ ਕਰਨ ਲੱਗੇ ਆ।
ਨਹੀਂ, ਤੁਹਾਡੇ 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 ਅ, ਹਲਕੇ ਦੇ ਵਿੱਚ ਅ, ਮੰਤਰੀ ਦਾ ਇਹ ਹਲਕਾ, ਕੀ ਲੱਗਦਾ ਕੀ ਹੈ ਤੁਹਾਨੂੰ?
ਮੰਤਰੀ ਸਾਹਿਬ ਤਾਂ ਆਪ ਦੇ ਇਨਵੋਲਵ ਆ, ਮੰਤਰੀ ਸਾਹਿਬ ਦਾ ਆਪ ਪਹਿਲਾਂ ਪਰਚੇ ਹੋਏ ਆ mining ਤੇ। ਤੁਸੀਂ ਰਿਕਾਰਡ ਕਢਾਓ, ਜਦੋਂ ਕਾਂਗਰਸ ਦੀ ਸਰਕਾਰ ਸੀ, ਮੰਤਰੀ ਸਾਹਿਬ ਤੇ ਵੀ ਪਰਚਾ ਹੋਇਆ ਰੇਤੇ ਦਾ। ਅੱਜ ਵੀ ਮੰਤਰੀ ਸਾਹਿਬ ਦੀ ਸ਼ਹਿ ਨਾਲ ਕੰਮ ਚੱਲਦਾ ਇਹ, ਕਿਉਂਕਿ ਲੋਕ ਇੱਥੇ ਅਸੀਂ ਮਿਲਦੇ ਬਾਅਦ ਉਠਾ ਰਹੇ ਜੀ, ਸਾਡੀ ਕੋਈ ਸੁਣਦਾ ਹੀ ਨਹੀਂਗਾ।
ਤੁਸੀਂ ਮੰਤਰੀ ਸਾਹਿਬ ਨੂੰ ਮਿਲਣਾ ਸੀ ਨਾ। ਤੁਸੀਂ ਮਿਲੇ ਮੰਤਰੀ ਸਾਹਿਬ?
ਹਾਂ, ਕਈ ਸਾਡੇ ਪਿੰਡਾਂ ਦੇ ਸਰਪੰਚਾਂ ਨਾਲ ਵੀ ਮੰਗ ਪੱਤਰ ਦਿੱਤੇ ਆ, ਅਸੀਂ ਅਪੀਲਾਂ ਵੀ।
ਮੰਤਰੀ ਸਾਹਿਬ ਇੱਥੇ ਆਏ ਕਦੀ?
ਕਦੇ ਨਹੀਂ ਆਏ ਜੀ, ਆਂਦੇ ਹੀ ਨਹੀਂ।
ਪੁੱਛਿਆ ਨਹੀਂ ਤੁਹਾਨੂੰ?
ਸਰ, ਅਸੀਂ ਨਾ ਪੀ ਡਬਲਯੂ ਡੀ ਤੋਂ ਇੱਕ ਆਪਣੇ ਜਿਹੜਾ ਪਿੰਡ ਦੀ ਰੋਡ ਆ ਫਿਰਨੀ।
ਸਵਾਲ ਇਹ ਹੈ ਕਿ ਹਲਕਾ ਮੰਤਰੀ ਦਾ ਹੈ, ਪੰਜਾਬ ਸਰਕਾਰ ਦੇ ਇੱਕ ਅ, ਵੱਡੇ ਮੰਤਰੀ ਦਾ ਹਲਕਾ, ਤੁਸੀਂ ਮੰਤਰੀ ਸਾਹਿਬ ਨੂੰ ਨਹੀਂ ਮਿਲੇ?
ਸਰ, ਉਹਨਾਂ ਨੂੰ ਸਾਰੀ ਖਬਰ ਆ, ਕੋਈ ਅਹੁਦੇਦਾਰ ਏਰੀਏ ਦਾ ਜਾਂ ਹੋਰ ਕੋਈ ਨਹੀਂ ਆਇਆ ਹੈਗਾ। ਇੱਕ ਪ੍ਰਦੀਪ ਸਿੰਘ ਖਾਲਸਾ ਆਏ ਸੀ ਕੱਲ ਤੇ ਚਲੋ ਲੋਕਾਂ ਨਾਲ ਖੜਦੇ ਆ, ਬਾਕੀ ਮੰਤਰੀ ਜਾਂ ਹੋਰ ਕੋਈ ਨਹੀਂ ਸਾਡੇ ਨਾਲ ਆਇਆ।
ਫਿਰ ਕੀ ਲੱਗਦਾ ਕੀ ਇਹ ਲੱਗਦਾ ਕੀ ਇਹ mining ਹੋ ਰਹੀ ਹੈ?
mining
ਇਹ ਨਜਾਇਜ਼ mining ਹੈ ਵੈਸੇ?
ਬਿਲਕੁਲ ਨਜਾਇਜ਼ mining ਆ ਜੀ।
ਤੁਹਾਨੂੰ ਦਿੱਕਤ ਕੀ ਆ ਰਹੀ ਪਿੰਡਾਂ 'ਚ?
ਇੱਕ ਤਾਂ ਸਾਰੀਆਂ ਸੜਕਾਂ ਹੀ ਟੁੱਟ ਗਈਆਂ ਜੀ ਸਾਰੀਆਂ ਹੀ, ਕੋਈ ਇਸੇ ਤਰ੍ਹਾਂ ਦੇ ਖੱਡੇ ਐਡੇ ਐਡੇ ਡੂੰਘੇ ਪਏ ਆ, ਨਾ ਉਹਦੇ 'ਚ ਕਦੇ ਉਹਨਾਂ ਨੇ ਰਿਪੇਅਰ ਦੀ ਕੋਈ ਪਾਇਆ ਨਾ ਕੁਛ ਹੋਰ। ਇੰਨੇ ਕੁ ਦੁਖੀ ਆ ਅਸੀਂ। ਪਾਣੀ ਆ ਜਾਂਦਾ ਗਾਰੇ ਨਾਲ, ਸਾਰੇ ਲਿਬੜ ਕੇ ਲਿਬੜ ਕੇ ਅਸੀਂ ਅੰਦਰ ਜਾਂਦੇ ਆ। ਕਈ ਬਜ਼ੁਰਗ ਡਿੱਗ ਚੁੱਕੇ ਆ, ਉਹਨਾਂ ਦੇ ਸੱਟਾਂ ਲੱਗ ਚੁੱਕੀਆਂ ਨੇ।
ਨਹੀਂ, ਸਰਕਾਰ ਤਾਂ ਆਖਦੀ ਅਸੀਂ ਨਸ਼ਾ ਵੀ ਖਤਮ ਕਰਨਾ। ਉਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋਵੋਗੇ, ਕਿਸਾਨਾਂ ਦੇ ਮਗਰ ਵੀ ਭੱਜ ਰਹੀ ਹੈ ਸਰਕਾਰ।
ਚਲੋ ਨਸ਼ਾ ਖਤਮ ਕਰਨਾ ਉਹ ਬਹੁਤ ਵਧੀਆ ਗੱਲ ਆ ਸਰਕਾਰ ਦੀ, ਅਸੀਂ ਉਹਦੀ ਸ਼ਲਾਘਾ ਕਰਦੇ ਆ, ਪਰ ਆਹ ਜਿਹੜੀ ਸਾਡੀ ਜ- ਤਿੰਨਾਂ ਚਾਰਾਂ ਪਿੰਡਾਂ ਦੀ ਜ਼ਿੰਦਗੀ ਉਹਨਾਂ ਨੇ ਖਰਾਬ ਕੀਤੀ ਪਈ ਆ ਰੇਤ ਮਾਫੀਆ ਨੇ, ਇਹਦੇ ਬਾਰੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਕੱਲ੍ਹ ਸਗੋਂ ਤੇ ਸਾਡੇ ਹੀ ਮੈਂਬਰ ਪੰਚਾਇਤ ਤੇ ਸਰਪੰਚ ਸਾਹਿਬ ਦੇ ਬੇਟੇ ਨੂੰ ਚੱਕ ਕੇ ਲੈ ਗਈ ਪੁਲਿਸ ਧੱਕੇ ਨਾਲ, ਪ- ਗੁੰਡੇ ਲਿਆ ਲੈ ਕੇ ਆਏ ਨਾਲ ਉਹ ਮਾਫੀਆ ਵਾਲੇ, ਉਹਨਾਂ ਨੇ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੀਤੀ।
ਉਹ ਉਹ ਉਹਨਾਂ ਨੇ ਮਾਰਕੁੱਟ ਕੀਤੀ?
ਮਾਰਕੁੱਟ ਕੀਤੀ ਹੈ ਜੀ ਸਾਡੇ ਨਾਲ, ਗਾਲਾਂ ਕੱਢੀਆਂ ਪੰਚਾਇਤ ਨੂੰ।
ਸਾਡੀ ਪੰਚਾਇਤ ਨੂੰ ਗਾਲਾਂ ਕੱਢ ਕੇ ਗਏ ਸਾਡੇ ਸਰਪੰਚ ਸਾਹਿਬ ਨੇ, ਇਹਨਾਂ ਨੂੰ ਵੀ ਮੰਦਾ ਚੰਗਾ ਬੋਲੇ ਆ, ਲੇਡੀਜ਼ ਨਾਲ ਹੋਰ ਵੀ ਬਦਤਮੀਜ਼ੀ ਕੀਤੀ।
ਤੁਸੀਂ ਸਰਪੰਚ ਹੋ?
ਹਾਂਜੀ।
ਅੱਛਾ, ਤੇ ਤੁਹਾਡੀ ਗੱਲ ਨਹੀਂ ਹੋਈ ਸਰਕਾਰ ਦੇ ਨੁਮਾਇੰਦੇ ਦੇ ਨਾਲ, ਕਿਸੇ ਨਾਲ, ਅ, ਅ, ਜਿਹੜੇ mining ਵਿਭਾਗ ਦੇ ਅਫਸਰ ਨੇ ਉਹਨਾਂ ਨਾਲ?
ਸਾਰਾ ਨ- ਪੁਲਿਸ ਵਾਲਿਆਂ ਨਾਲ ਗੱਲ ਹੋਈ ਹੈ, ਸਾਰਾ ਕੀਤਾ ਹੋਇਆ ਉਹਨਾਂ ਨੇ ਸਿਸਟਮ ਸਾਰਾ ਬਣਾਇਆ ਹੋਇਆ ਵਾ, ਪਰ ਸੁਣਵਾਈ ਕੋਈ ਨਹੀਂ ਹੁੰਦੀ ਹੈਗੀ। ਸਾਡੀਆਂ ਸਾਰੀਆਂ ਸੜਕਾਂ ਟੁੱਟੀਆਂ ਪਈਆਂ, ਬੱਚੇ ਸਕੂਲ ਜਾਂਦੇ ਆ, ਦੋ ਸਕੂਲ ਆ ਸਾਡੇ ਰੋਡ ਦੇ ਉੱਪਰ, ਉਹ ਵੀ ਸਾਰੇ ਸੜਕ ਖਰਾਬ ਹੋਈ ਪਈ, ਬੱਚੇ ਡਿੱਗਦੇ ਆ, ਸਿਆਣੇ ਬੁੜੇ ਬੱਚ- ਸਭ ਡਿੱਗਦੇ ਆ। ਗੁਰਦੁਆਰਾ ਸਾਹਿਬ ਨਹੀਂ ਅੰਦਰ ਜਾ ਹੁੰਦਾ, ਨਾਲੀਆਂ ਦੀਆਂ ਪਾਈਪਾਂ ਸਭ ਲੀਕ ਹੋਈਆਂ ਪਈਆਂ ਨੇ, ਪਾਣੀ ਗੰਦਾ ਹੋਇਆ ਪਿਆ।
ਕਿੰਨੀ ਦੇਰ ਬੈਠੇ ਰਹੋਗੇ ਇੱਥੇ? ਕਿ ਕਿੰਨੀਆਂ ਇਸ
ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਅਸੀਂ ਬੈਠੇ ਰਵਾਂਗੇ, because ਅਸੀਂ ਲੀਗਲ protest ਕਰ ਰਹੇ ਹਾਂ, ਰਾਈਟ? ਇਹ ਸਾਡੀ ਜਿਹੜੀ ਇਹ ਰੋਡ ਆ, ਸਾਨੂੰ ਪੀਡਬਲਯੂਡੀ ਵੱਲੋਂ ਲੈਟਰ ਮਿਲ ਚੁੱਕੀ ਆ। ਦੇਖੋ ਕਿ ਸਾਡੀ ਇਹ ਤੇ ਜਿਹੜੀ ਪੀਸੀ ਪਾਈ ਹੋਈ ਆ ਉਹ ਵੀਹ ਐਮਐਮ।
ਸਰਕਾਰ ਤਾਂ ਆਖਦੀ ਉਹ ਪੰਜਾਬ ਦੀ ਜਨਤਾ ਨਾਲ ਹੈ।
ਨਹੀਂ, ਤੁਸੀਂ ਇੱਕ ਮਿੰਟ ਗੱਲ ਸੁਣੋ ਨਾ। ਸਰਕਾਰ ਦੀ ਜਨਤਾ ਨਾਲ ਸਾਰੀਆਂ ਸਰਕਾਰਾਂ ਆਹੀ ਕੁਝ ਬੋਲਦੀਆਂ ਹੁੰਦੀਆਂ ਨੇ, ਕਦੇ ਕੋਈ ਜਨਤਾ ਨਾਲ ਖੜਿਆ ਆ? ਸਿਰਫ ਉਹ ਵੋਟਾਂ ਲੈਣ ਸਾਡੇ ਕੋਲ ਆਉਂਦੇ ਆ ਤੇ ਉਸ ਤੋਂ ਬਾਅਦ ਵਿੱਚ ਉਹ ਪੁੱਛਦੇ ਤੱਕ ਨਹੀਂ ਗਏ ਆ ਕੇ ਕਿ ਕੀ ਆ। ਆ ਸਾਡੀ ਰੋਡ ਦਾ ਕਲੀਅਰ ਲਿਖਿਆ ਹੋਇਆ, ਦੇਖੋ ਤੁਸੀਂ ਕਿ ਸਾਡੀ ਜਿਹੜੀ ਰੋਡ ਆ it is only for ਜਿਹੜੀ ਹੈਗੀ ਆ ਸਾਡੀ ਪਿੰਡ ਦੀ ਆਵਾਜਾਈ ਲਈ ਆ, ਇਹ ਕਿਸੇ ਹੈਵੀ ਵਹੀਕਲ ਜੀ ਜਾਂ mining ਦੇ ਟਿੱਪਰਾਂ ਲਈ ਨਹੀਂ ਯੂਜ਼ ਹੋ ਸਕਦੀ।
ਅੱਛਾ, ਇਹ ਸ- ਸੜਕ ਜਿਹੜੀ ਹੈ ਇਹ ਬਣੇ ਨੂੰ ਕਿੰਨੇ ਸਾਲ ਹੋ ਗਏ? ਨਹੀਂ ਬਣੇ ਨੂੰ ਬਣੀ ਨਹੀਂ।
ਦਸ ਬਾਰਾਂ ਸਾਲ ਹੋ ਗਏ ਆ। ਨਹੀਂ ਬਣੀ ਹੈਗੀ, ਸੜਕ ਟੁੱਟ ਰਹੀ ਆ। ਬਾ- ਸਾਨੂੰ ਲਾਲਚ ਵੀ ਦਿੱਤੇ ਜਾਂਦੇ ਆ, ਬਟ
ਕੀ ਲੱਗਦਾ ਕਿ mining ਦਾ ਕੰਮ ਹੋ ਰਿਹਾ ਤਾਂ ਸੜਕਾਂ ਨਹੀਂ ਬਣਾ ਰਹੇ?
ਨਹੀਂ, ਆਬਵੀਅਸ ਹੀ ਗੱਲ ਆ ਨਾ, mining 'ਚ ਉਹਨਾਂ ਦਾ ਬੈਨੀਫਿਟ ਹੁੰਦਾ ਆ। ਜਦੋਂ ਸਾਰਿਆਂ ਨੂੰ ਉੱਪਰ ਤੋਂ ਥੱਲੇ ਤੱਕ ਹਿੱਸੇ ਜਾਣਗੇ ਤਾਂ ਲੋਕਾਂ ਦਾ ਹਿੱਤ ਥੋੜੀ ਦੇਖਣਗੇ। ਉਹਨਾਂ ਨੇ ਤਾਂ ਆਪਦੀਆਂ ਜੇਬਾਂ ਭਰਨੀਆਂ ਨੇ, ਉਹਨਾਂ ਨੇ ਤਾਂ ਆਪਦਾ ਦੇਖਣਾ ਨਾ ਵੀ ਸਾਡੀ ਜੇ- ਜੇਬ 'ਚ ਮਾਲ ਆ ਰਿਹਾ, ਸਾਡੇ ਘਰ ਬਣ ਰਹੇ ਆ। ਉਹਨਾਂ ਨੇ ਇਹ ਥੋੜੀ ਦੇਖਣਾ ਕਿ ਲੋਕ ਕਿੰਨੇ ਤੰਗ ਹੋ ਰਹੇ ਆ। ਲੋਕਾਂ ਦੇ ਘਰਾਂ ਦੇ ਵਿੱਚ ਤਾਂ ਤਰੇੜਾਂ ਆ ਗਈਆਂ, ਲੋਕ ਰੋਡ ਮੈਪ ਤੱਕ ਨਹੀਂ ਗਾ ਇਹਨਾਂ ਦੇ ਕੋਲ। ਜਿਹੜੀ mining ਹੋ ਰਹੀ ਹੈ, ਈਵਨ ਅਗਰ ਆਪਾਂ ਕਹਿ ਦਈਏ ਕਿ ਉਹਨਾਂ ਦੀ ਜੇ ਖੱਡ ਅਪਰੂਵ ਵੀ ਹੋਵੇ, ਬਟ ਉਹਨਾਂ ਕੋਲ ਰੋਡ ਮੈਪ ਨਹੀਂ ਹੈਗਾ ਕਿ ਉਹ ਇੱਧਰ ਦੀ ਲੰਘ ਸਕਣ।
ਹੂੰ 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 ਹੂੰ
ਸੋ ਬੇਸਿਕਲੀ ਜਦੋਂ ਰੋਡ ਮੈਪ ਨਹੀਂ ਹੈਗਾ, it means it is illegal. ਔਰ ਪੁਲਿਸ ਸਾਨੂੰ ਹੀ ਆ ਕੇ ਅੱਗੋਂ ਰੋਹ ਪਾ ਰਹੀ ਆ। ਸਾਡੇ ਜਦੋਂ ਚੱਕ ਕੇ ਲੈ ਕੇ ਗਈ ਆ, ਉਹ ਕਹਿੰਦੇ ਕਿ ਤੁਸੀਂ ਰੋਡ ਬਲੌਕ ਕੀਤੇ ਹੈ, ਇਸ ਲਈ ਤੁਹਾਡੇ ਤੇ ਕਾਰਵਾਈ ਹੋਊਗੀ।
ਚਲੋ ਕੀ ਪਤਾ ਮੁੱਖ ਮੁੱਖ ਮੰਤਰੀ ਸਾਹਿਬ ਜਾਂ ਨੁਮਾਇੰਦੇ ਦੇਖਦੇ ਹੋਣ, ਕਹੋਗੇ ਕੀ ਐਜ਼ ਏ ਔਰਤ? ਕਿਉਂਕਿ ਮੈਂ ਬੜੀਆਂ ਔਰਤਾਂ ਦੇਖ ਰਿਹਾ ਪਿੰਡ ਦੀਆਂ, ਇੱਥੇ ਸਾਰੀਆਂ ਖੜੀਆਂ ਨੇ। ਮੈਂ ਮੈਂ ਕਹੂੰਗਾ ਕੈਮਰਾਮੈਨ ਨੂੰ ਇੱਕ ਵਾਰੀ ਇੱਧਰ ਕੈਮਰਾ ਘੁਮਾ ਕੇ ਜਿਹੜੇ ਨੌਜਵਾਨ ਖੜੇ ਨੇ ਇੱਥੇ, ਕਿਉਂਕਿ ਇਹ ਆਵਾਜ਼ ਚੁੱਕ ਰਹੇ ਨੇ ਇਨਲੀਗਲ mining ਦੇ ਖਿਲਾਫ, ਪਰ ਪਿੰਡ ਵਾਲੇ ਇੱਥੇ ਜਿਸ ਤਰ੍ਹਾਂ ਦੇ ਨਾਲ ਇਕੱਠੇ ਹੋਏ ਨੇ ਪਰ ਸੁਣਵਾਈ ਨਹੀਂ ਹੋ ਰਹੀ। ਇਹ ਇਹ ਕਿਉਂ, ਕਿਸ ਕੀ ਕਾਰਨ ਕੀ ਹੈ ਇਸ ਦੇ ਪਿੱਛੇ, ਕੀ ਮੰਨਦੇ ਕੀ ਹੋ? ਕਿਉਂਕਿ sahnewal ਹਲਕੇ ਦੇ ਵਿੱਚ ਤੁਸੀਂ।
ਕਦੇ ਵੀ ਕਦੇ ਵੀ ਜਦੋਂ ਕੋਈ ਲੀਡਰਾਂ ਵੱਲੋਂ ਸੁਣਵਾਈ ਨਹੀਂ ਹੁੰਦੀ ਪ੍ਰਸ਼ਾਸਨ ਵੱਲੋਂ, ਤਾਂ ਉਦੋਂ ਇਹੀ ਹੁੰਦਾ ਕਿ ਮਿਲੀ ਭੁਗਤ ਆ ਸਭ ਦੀ, ਤਾਂ ਸਭ ਦੀ ਸ਼ਹਿ ਤੇ ਹੁੰਦਾ। ਔਰ ਜਦੋਂ ਜਿਹੜੀ ਉਹ ਕ- ਕਹਿੰਦੇ ਆ ਨਾ ਕਿ ਉਲਟੀ ਬਾੜ ਖੇਤ ਨੂੰ ਖਾਵੇ, ਤੇ ਜਦੋਂ ਜਿਹੜੇ ਸਾਡੇ ਪ੍ਰੋਟੈਕਟਰ ਨੇ, ਜਿਹੜੇ ਸਾਡੀ ਸਰਵਿਸ ਕਰਨ ਲਈ ਪੁਲਿਸ ਮੁਲਾਜ਼ਮ ਨੇ, ਉਹ ਸਾਨੂੰ ਹੀ ਉਲਟਾ ਆ ਕੇ ਸਾਡੀਆਂ ਮਾਵਾਂ ਨੂੰ ਗਾਲਾਂ ਕੱਢ ਕੇ ਗਏ ਨੇ। ਇਹ ਇਹਨਾਂ ਨੂੰ ਕਹਿੰਦੇ ਤੁਸੀਂ ਪੰਜ ਪੰਜ ਸੌ ਰੁਪਈਆ ਲੈ ਲਓ ਤੇ ਮ, ਬੈਠ ਜਾਓ ਅੰਦਰ, ਇਹ mining ਵਾਲੇ।
ਚਲੋ ਮੈਂ ਨਾ
ਸੋ ਜਿਹੜੇ ਸਾਡੇ ਪ੍ਰੋਟੈਕਟਰ ਨੇ, ਉਹੀ ਜਦ ਆ ਕੇ ਸਾਡੇ ਵਾਲਿਆਂ ਨੂੰ ਹੀ ਚੱਕ ਕੇ ਲੈ ਕੇ ਜਾ ਰਿਹਾ, ਸਾਡੇ ਵਾਲਿਆਂ ਨੂੰ ਕਹਿ ਰਿਹਾ ਤੁਹਾਡੇ ਤੇ ਦੋ ਸੌ ਤਿਰਾਸੀ ਦੀ ਕਾਰਵਾਈ ਕਰਾਂਗੇ, ਫਲਾਨਾ ਕਰਾਂਗੇ, ਧਮਕਾ ਕਰਾਂਗੇ, ਤਾਂ it means ਕਿ ਸਾਰਿਆਂ ਦੀ ਮਿਲੀ ਭੁਗਤ ਆ, ਸਾਰਿਆਂ ਦੇ ਘਰ ਭਰ ਰਹੇ ਆ, ਬਸ ਸਾਨੂੰ ਬਰਬਾਦ ਕੀਤਾ ਜਾ ਰਿਹਾ।
ਚਲੋ ਮੈਂ ਵਾਈਂਡ ਅਪ ਕਰਦਾ, ਮੈਂ ਥੋੜਾ ਜਿਹਾ ਟਿੱਪਰ ਵੀ ਦਿਖਾਦਾ ਜਿਹੜੇ ਤੁਸੀਂ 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 ਟਿੱਪਰ ਜਿਹੜੇ ਘੇਰੇ ਨੇ, ਇਹ ਮਕਾਨਾਂ ਨੂੰ ਨੁਕਸਾਨ ਹੋ ਰਿਹਾ, ਔਰ ਜਿਹੜੇ ਟਿੱਪਰ ਇੱਥੇ ਪਿੰਡ ਵਾਸੀਆਂ ਨੇ ਘੇਰੇ ਨੇ, ਮੈਂ ਉਹ ਟਿੱਪਰਾਂ ਦੀਆਂ ਤਸਵੀਰਾਂ ਵੀ ਦਿਖਾ ਦੇਵਾਂ।
ਦੇਖੋ ਜੀ, ਉਹ ਕੰਧ ਨਵੀਂ ਕੋਠੀ ਬਣੀ ਤੇਲ ਵਾਲੀ, ਦੇਖੋ ਨਵੀਂ ਕੋਠੀ ਬਣੀ, ਦੇਖੋ ਕੋਠੀ ਬਣੀ ਦੇਖੋ।
ਔਰ ਇਹ ਸੜਕ ਜਿਹੜੀ ਹੈ, ਪਿੰਡ ਵਾਸੀਆਂ ਦਾ ਕਹਿਣਾ ਕਿ ਸੜਕਾਂ ਟੁੱਟੀਆਂ ਹੋਈਆਂ ਨੇ, ਇਹ ਟਿੱਪਰ ਓਵਰਲੋਡਡ ਹੈ, ਕਈ ਟਿੱਪਰ ਇਹਨਾਂ ਪਿੰਡਾਂ ਦੇ ਵਿੱਚ ਲੰਘਦੇ ਨੇ ਔਰ ਸੜਕਾਂ ਦਾ ਨੁਕਸਾਨ ਹੁੰਦਾ। ਔਰ ਇਹ ਟਿੱਪਰ ਓਵਰਲੋਡਡ ਜਦੋਂ ਇਨਲੀਗਲ mining ਜਿੱਥੇ ਹੁੰਦੀ ਹੈ ਉੱਥੋਂ ਦੀ ਰੇਤਾ ਲੱਦ ਕੇ ਲਿਆਉਂਦੇ ਨੇ, ਤਾਂ ਪਿੰਡ ਵਾਸੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਮੈਂ ਦੁਬਾਰਾ ਫੇਰ ਹਾਜ਼ਰ ਹੋਵਾਂਗਾ ਇਸੇ ਖਬਰ ਦੇ ਨਾਲ। ਮੈਨੂੰ ਨਵੀਨ ਸ਼ਰਮਾ, ਮੇਰੇ ਕੈਮਰਾਮੈਨ ਰਾਜਵਿੰਦਰ ਟੋਨੀ ਨੂੰ ਇਜਾਜ਼ਤ ਦਿਓ। ਧੰਨਵਾਦ।